ਕਿਸਾਨੀ ਅੰਦੋਲਨ ਦੀ ਹਮਾਇਤ ਲਈ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਦੇ ਦਿਸ਼ਾ ਨਿਰਦੇਸ਼ ਤੇ ਪੰਜਾਬ ਦੇ ਹਰ ਹਲਕੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ। ਇਸੇ ਤਹਿਤ ਹਲਕਾ ਮਜੀਠਾ ਤੋਂ ਹਲਕਾ ਇੰਚਾਰਜ ਭਗਵੰਤ ਪਾਲ ਸਿੰਘ ਸੱਚਰ ਦੀ ਅਗਵਾਈ 'ਚ ਟਰੈਕਟਰ ਮਾਰਚ ਪਿੰਡ ਅਜੈਬਵਾਲੀ ਤੋਂ ਕੱਢਿਆ ਗਿਆ।
ਸਾਨੂੰ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਜੋ ਦਿਸ਼ਾ ਨਿਰਦੇਸ਼ ਆਏ ਸਨ ਕਿ ਪੰਜਾਬ ਦੇ ਸਾਰੇ ਹੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਕਿਸਾਨੀ ਮੋਰਚੇ ਦੇ ਹੱਕ ਵਿੱਚ ਅਸੀਂ ਟਰੈਕਟਰ ਮਾਰਚ ਕੱਢਣਾ ਹੈ, ਤੇ ਉਸੇ ਹੀ ਲੜੀ ਦੇ ਤਹਿਤ ਅਸੀਂ ਆਪਣੇ ਵਿਧਾਨ ਸਭਾ ਹਲਕਾ ਮਜੀਠਾ ਦੇ ਵਿੱਚ ਇੱਥੇ ਅਸੀਂ ਇਕੱਤਰ ਹੋਏ ਹਾਂ ਤੇ ਹੁਣ ਅਸੀਂ ਮਜੀਠੇ ਦੇ ਵਿੱਚੋਂ ਹੁੰਦੇ ਹੋਏ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਹੈ ਉਹ ਕੱਢਣ ਜਾ ਰਹੇ ਹਾਂ, ਜੋ ਸਾਨੂੰ ਪਾਰਟੀ ਨੇ ਆਦੇਸ਼ ਦਿੱਤੇ ਨੇ।
ਹਰਿਆਣਾ ਸਰਕਾਰ ਵੱਲੋਂ ਜੋ ਕਿਹਾ ਜਾ ਰਿਹਾ ਹੈ ਕਿ ਜਿਹੜੇ ਟਰੈਕਟਰ ਹੈ ਉਹ ਜੀਟੀ ਰੋਡ ਤੇ ਜਿਹੜੇ ਨੇ ਉਹ ਨਹੀਂ ਚੜ੍ਹਨ ਦਿੱਤੇ ਜਾਣਗੇ, ਤੁਸੀਂ ਇਹਨੂੰ ਕਿਸ ਤਰ੍ਹਾਂ ਦੇ ਟਰੈਕਟਰ ਦੇਖਦੇ ਹੋ?
ਇਹ ਸਾਰਾ ਕੁਝ ਸਰਕਾਰ, ਮੋਦੀ ਸਰਕਾਰ ਤੋਂ ਲੈ ਕੇ ਤੇ ਸੂਬਾ ਸਰਕਾਰਾਂ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਉਹਨਾਂ ਨੂੰ ਇਹ ਹਜਮ ਨਹੀਂ ਹੋ ਰਿਹਾ। ਇਹ ਸਾਡਾ ਟਰੈਕਟਰ ਨਹੀਂ ਰੋਕ ਸਕਦੇ। ਕਈ ਆਏ ਤੇ ਕਈ ਗਏ, ਲੇਕਿਨ ਅਸੀਂ ਇਹ ਜਿਹੜੇ ਟਰੈਕਟਰ ਨੇ ਰੋਸ ਮਾਰਚ ਵੀ ਕਰਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਮੂੰਹ ਤੋੜਵਾਂ ਜਵਾਬ ਵੀ ਦਿਆਂਗੇ ਹਰਿਆਣਾ ਸਰਕਾਰ ਨੂੰ।
ਜਿਸ ਤਰ੍ਹਾਂ ਟੀਅਰ ਗੈਸ ਦੇ ਅੱਥਰੂ ਦੇ ਜਿਹੜੇ ਸੁੱਟੇ ਜਾ ਰਹੇ, ਗੋਲੇ ਸੁੱਟੇ ਜਾ ਰਹੇ, ਕੀ ਲੱਗਦਾ ਡੈਮੋਕ੍ਰੇਸੀ, ਤੁਹਾਨੂੰ ਲੱਗ ਰਿਹਾ ਕਿ ਦੇਸ਼ 'ਚ ਡੈਮੋਕ੍ਰੇਸੀ ਬਚੀ ਹੈ ਜੀ ਅਜੇ ਤੱਕ?
ਤੁਸੀਂ ਜਿਹੜਾ ਮੀਡੀਆ ਵਾਲੇ ਹੋ, ਤੁਸੀਂ ਸਾਡਾ ਥੰਮ੍ਹ ਹੁੰਦੇ ਹੋ, ਤੁਸੀਂ ਆਪ ਹੀ ਦੇਖ ਲਓ ਕਿ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਪਣਾ ਰੋਸ ਮੁਜ਼ਾਹਰਾ ਕਰਨ ਦਾ ਹੱਕ ਹੈ, ਲੇਕਿਨ ਜਦੋਂ ਦੀ ਇਹ ਮੋਦੀ ਸਰਕਾਰ ਆਈ ਹੈ, ਨਾ ਤੇ ਇਹ ਬੋਲਣ ਦਿੰਦੀ ਹੈ ਤੇ ਨਾ ਇਹ ਰੋਣ ਹੀ ਦਿੰਦੀ ਹੈ। ਇਸ ਕਰਕੇ ਇਹਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਮੋਦੀ ਸਾਹਿਬ, ਤੁਸੀਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦਬਾ ਨਹੀਂ ਸਕਦੇ। ਨਿਊਟਨ ਦਾ ਥਰਡ ਲਾਅ ਹੈ to equal and opposite reaction. ਜਿੰਨਾ ਇਹਨੂੰ ਗੇਂਦ ਵਾਂਗ ਦਬਾਓਗੇ, ਸਾਡੇ ਕਿਸਾਨ ਵੀਰ, ਸਾਡੇ ਨੌਜਵਾਨ ਵੀਰ ਉਨੇ ਹੀ ਉਤਾਂਹ ਨੂੰ ਆਉਣਗੇ। ਤੇ ਮੈਂ ਤੇ ਇਹ ਬੇਨਤੀ ਕਰਦਾ ਨਿਮਰਤਾ ਸਹਿਤ ਕਿ ਜ਼ਿਆਦਾ ਨਾ ਸਾਨੂੰ ਦਬਾਓ, ਤਾਂ ਕਿ ਕਿਤੇ ਦੇਸ਼ ਦੇ ਹਾਲਾਤ ਜਿਹੜੇ ਨੇ ਉਹ ਅਣਸੁਖਾਵੇਂ ਨਾ ਹੋ ਜਾਣ।
ਸੱਚਰ ਸਾਹਿਬ, ਜਿਸ ਤਰ੍ਹਾਂ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਗੋਲੀਆਂ ਲੱਗ ਕੇ, ਕੀ ਲੱਗਦਾ ਹੈ ਕਿ ਜੋ ਪੰਜਾਬ ਸਰਕਾਰ ਨੂੰ ਕੰਪਨਸੇਸ਼ਨ ਦੇ ਰਹੀ ਹੈ 1 ਕਰੋੜ ਰੁਪਇਆ, ਲੱਗਦਾ ਹੈ ਕਿ ਵਾਜਬ ਆ? ਕੀ ਲੱਗਦਾ ਨਹੀਂ ਕਿ 2024 ਦੀਆਂ ਇਲੈਕਸ਼ਨਾਂ ਨੂੰ ਮੱਦੇਨਜ਼ਰ ਲੈ ਕੇ ਇਹ ਸਭ ਕੁਝ ਵੇਖਿਆ ਜਾ ਰਿਹਾ?
ਕਿ 1 ਕਰੋੜ ਨਾਲ ਜਿਸ ਮਾਂ ਦਾ ਪੁੱਤ ਗਿਆ, ਜਿਸ ਭੈਣ ਦਾ ਭਰਾ ਗਿਆ, ਉਹ ਵਾਪਸ ਆ ਜਾਏਗਾ? ਇੱਥੇ ਰਾਜਨੀਤੀ ਕੀਤੀ ਜਾ ਰਹੀ ਹੈ। ਜੇ ਇਹਨੇ ਵਾਕਿਆ ਹੀ ਲੋਕਾਂ ਦੇ, ਕਿਸਾਨਾਂ ਦੇ, ਭਗਵੰਤ ਮਾਨ ਹੱਕ ਵਿੱਚ ਹੈ, ਇਹਨੂੰ ਸਭ ਤੋਂ ਪਹਿਲਾਂ ਝੰਡਾ ਚੁੱਕ ਕੇ ਤੇ ਆਪ ਜਾਣਾ ਚਾਹੀਦਾ ਸੀ ਦਿੱਲੀ ਵੱਲ, ਕੇਂਦਰ ਦੀ ਮੋਦੀ ਸਰਕਾਰ ਨੂੰ ਕਹਿਣਾ ਚਾਹੀਦਾ ਸੀ ਕਿ ਮੇਰੇ ਕਿਸਾਨ ਭਰਾਵਾਂ ਦੀਆਂ ਮੰਗਾਂ ਮੰਨੋ। 1 ਕਰੋੜ ਰੁਪਇਆ ਦੇ ਕੇ ਉਹਨੇ ਅੱਥਰੂ ਪੂੰਝਣ ਦੀ ਗੱਲ ਕੀਤੀ ਹੈ, ਇਹ ਰਾਜਨੀਤੀ ਖੇਡ ਰਿਹਾ।
2022 ਦੇ ਵਿੱਚ ਇੱਕ ਮੰਤਰੀ ਜਿਹੜੇ ਬਣੇ ਨੇ ਹੁਣ ਅਨਮੋਲ ਗਗਨ ਮਾਨ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਸੀ ਕਿ 2 ਮਿੰਟਾਂ ਦੇ ਵਿੱਚ ਵਿੱਚ ਐਮਐਸਪੀ ਦਿੱਤੀ ਜਾਊਗੀ। ਕੀ ਲੱਗਦਾ ਬਿਆਨ ਤੋਂ ਹੁਣ ਮੁਨਕਰ
ਇਹ ਹਾਸੋਹੀਣੀ ਗੱਲ ਹੈ। ਉਹਨੂੰ ਸ਼ਾਇਦ ਇਹ ਨਹੀਂ ਪਤਾ ਵੀ ਖਰਬੂਜੇ ਦਾ ਬੂਟਾ ਕਿੱਡਾ ਵੱਡਾ ਹੁੰਦਾ ਹੈ। ਉਹ ਸਮਝਦੀ ਸ਼ਾਇਦ ਦਰਖਤ ਨੂੰ ਲੱਗਦੇ ਨੇ।
ਉਹਨੂੰ ਇਹ ਨਹੀਂ ਪਤਾ ਵੀ ਉਹ ਵੱਲਾਂ ਨਾਲ ਹੁੰਦੇ ਨੇ। ਇਹਨਾਂ ਨੂੰ ਕੀ ਪਤਾ ਐਮਐਸਪੀ ਕੀ ਹੁੰਦੀ ਹੈ? ਉਹਨੇ ਕਿਹਾ ਸੀ ਚੁਟਕੀ ਮਾਰ ਕੇ 5 ਮਿੰਟ 'ਚ ਐਮਐਸਪੀ ਕਰ ਦਿਆਂਗੇ। ਤੇ ਬੀਬੀ, ਤੂੰ ਭਾਵੇਂ 5 ਸਾਲ ਲੱਗੀ ਰਹੋ, ਭਾਵੇਂ ਕੁਛ ਕਰ ਲੈ, ਤੈਨੂੰ ਨਹੀਂ ਸਮਝ ਹੈਗੀ। ਇਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਦੇਣੇ ਆਉਂਦੇ ਨੇ, ਲੱਛੇਦਾਰ ਭਾਸ਼ਣ ਦੇਣੇ ਆਉਂਦੇ ਨੇ, ਪਰ ਇਹ ਕਾਮਯਾਬ ਨਹੀਂ ਹੋਣਗੇ। ਲੋਕਾਂ ਨੂੰ ਅਸਲੀਅਤ ਦਾ ਪਤਾ ਲੱਗ ਗਿਆ। ਠੀਕ ਹੈ।